ਗਣਤੰਤਰ ਦਿਵਸ ਛੱਬੀ ਜਨਵਰੀ ਦੇ ਮੌਕੇ ਦੇ ਉੱਤੇ ਸ਼ਰਾਰਤੀ ਅਨਸਰ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਦੇ ਉੱਤੇ ਹਥੌੜੀਆਂ ਮਾਰ ਕੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਚੱਲਦੇ ਹੋਏ ਪੂਰੇ ਦੇਸ਼ ਭਰ ਦੇ ਵਿੱਚ ਰੋਸ ਸੀ ਤੇ ਅੱਜ Mohali ਵਿਖੇ ਭਾਜਪਾ ਵੱਲੋਂ ਜ਼ਿਲ੍ਹਾ ਪ੍ਰਧਾਨ ਸੰਜੀਵ ਵਸ਼ਿਸ਼ਟ ਦੀ ਅਗਵਾਈ ਵਿੱਚ ਕੀਤਾ ਗਿਆ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ। ਇਸ ਮੌਕੇ ਦੇ ਉੱਤੇ ਭਾਜਪਾ ਨੇਤਾਵਾਂ ਨੇ ਆਪਣੇ ਮੂੰਹ ਤੇ ਕਾਲੀ ਪੱਟੀਆਂ ਵੀ ਬੰਨੇ ਰੱਖੀਆਂ।
ਸਾਨੂੰ ਸਾਰਿਆਂ ਨੂੰ ਪਤਾ, ਛੱਬੀ ਤਰੀਕ ਜਿੱਦਣ ਰਿਪਬਲਿਕ ਡੇ ਸੀ, ਉਦਣ ਅੰਮ੍ਰਿਤਸਰ 'ਚ ਇੱਕ ਮੰਦਭਾਗੀ ਘਟਨਾ ਹੋਈ ਔਰ ਇਹ ਸੋਚੀ ਸਮਝੇ ਸ਼ੜਯੰਤਰ ਦੇ ਅਧੀਨ ਹੋਈ। ਅਸੀਂ ਸਰਕਾਰ ਜਿਹੜੀ ਕਿ ਸੁੱਤੀ ਹੋਈ ਹੈ, ਉਹਨੂੰ ਜਗਾਉਣ ਵਾਸਤੇ ਅੱਜ ਦਾ ਇੱਕ ਮੌਨ ਰੋਸ ਰੱਖ ਰਹੇ ਹਾਂ। ਅਸੀਂ ਪੰਜਾਬ ਦੇ ਲੋਕ ਦੁਖੀ ਨੇ, ਪੰਜਾਬ ਦੇ ਲੋਕ ਪਰੇਸ਼ਾਨ ਨੇ, ਜਿਸ ਤਰੀਕੇ ਦੇ ਨਾਲ ਹਰ ਰੋਜ਼ ਦੇ ਬੰਬ ਧਮਾਕੇ ਹੋ ਰਹੇ ਨੇ, ਜਿਸ ਤਰੀਕੇ ਦੇ ਨਾਲ ਹਰ ਰੋਜ਼ ਗੈਂਗਸਟਰਾਂ ਦੀ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਪੰਜਾਬ ਦੇ ਹਰ ਪਿੰਡ ਵਿੱਚ, ਹਰ ਗਲੀ 'ਚ, ਹਰ ਮੁਹੱਲੇ ਦੇ ਵਿੱਚ ਨਸ਼ਾ ਵਿਕ ਰਿਹਾ, ਪੰਜਾਬ ਦੇ ਲੋਕ ਦੁਖੀ ਨੇ। ਔਰ ਇੱਕ ਜਿਹੜਾ ਕਾਨੂੰਨ ਦਾ ਜਿਹੜਾ ਡਰ ਹੁੰਦਾ, ਉਹ ਜਿਹੜੇ ਅਲੱਗਵਾਦ ਅਲੱਗਵਾਦੀ ਤੱਤਵ ਹੈ ਉਹਨਾਂ ਚੋਂ ਹਟ ਚੁੱਕਿਆ, ਜਿਸ ਕਰਕੇ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਸੰਵਿਧਾਨ ਦਿੱਤਾ, ਜੇ ਛੱਬੀ ਜਨਵਰੀ ਵਾਲੇ ਦਿਨ ਹੀ ਉਹਨਾਂ ਦੇ ਸੌ ਮੀਟਰ ਪੁਲਿਸ ਥਾਣੇ ਦੀ ਦੂਰੀ ਤੋਂ ਇਹੋ ਜਿਹੀ ਘਟਨਾ ਹੋ ਜਾਵੇ ਤੇ ਬੜੀ ਮੰਦਭਾਗੀ ਆ ਔਰ ਇਹ ਤੇ ਸਰਕਾਰ ਦੀ ਟੋਟਲ ਫੇਲੀਅਰ ਦਾ ਨਿਸ਼ਾਨਾ ਹੈ, ਨਿਸ਼ਾਨੀ ਹੈ। ਇਸ ਇਸ ਲਈ ਅੱਜ ਅਸੀਂ ਇੱਕ ਮੌਨ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਆਵਾਜ਼ ਪਹੁੰਚ ਸਕੇ, ਲੋਕ ਦੁਖੀ ਨੇ, ਸਰਕਾਰ ਵਿੱਚ ਆਵਾਜ਼ ਪਹੁੰਚ ਸਕੇ, ਇਸ ਵਾਸਤੇ ਸਾਰਾ ਕੰਮ ਕੀਤਾ ਜਾ ਰਿਹਾ।
ਤੇ ਜੇਕਰ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਪੰਜਾਬ ਪੁਲਿਸ ਦੇ ਲਗਾਤਾਰ ਥਾਣਿਆਂ ਦੇ ਵਿੱਚ ਵੀ ਬੰਬ ਬਲਾਸਟ ਹੋ ਰਹੇ ਨੇ ਤੇ ਉਹਨਾਂ ਅੱਗੇ ਹੈਂਡ।
ਇਹ ਤੇ ਇਹਦੇ ਬਾਰੇ ਇਹਦੇ ਦੇਖੋ ਤੁਸੀਂ, ਤੁਹਾਨੂੰ ਆਪ ਨੂੰ ਪਤਾ ਕਿ ਹਰ ਰੋਜ਼ ਇੱਕ ਜਿਵੇਂ ਹੁੰਦਾ ਨਾ, ਰੋਜ਼ ਦਾ ਇੱਕ ਸ਼ਡਿਊਲ ਬਣਾਇਆ ਹੋਇਆ ਜਿਹੜੇ ਪੰਜਾਬ ਵਿਰੋਧੀ ਤੱਤਵ ਨੇ ਕਿ ਇੱਥੇ ਕਿਸੇ ਨਾ ਕਿਸੇ ਤਰੀਕੇ ਦੀ ਘਟਨਾ ਕੀਤੀ ਜਾਵੇ ਔਰ ਸਰਕਾਰ ਟੋਟਲੀ ਫੇਲ ਹੈ ਇਸ ਕੰਮ ਲਈ। ਲੋਕ ਦੁਖੀ ਨੇ, ਰੋਸ ਪ੍ਰਦਰਸ਼ਨ ਕਰਕੇ, ਮੌਨ ਵਰਤ ਕਰਕੇ ਅਸੀਂ ਲੋਕਾਂ ਨੂੰ ਜਗਾ ਰਹੇ ਹਾਂ, ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਉਮੀਦ ਹੈ ਸਰਕਾਰ ਜਾਗੇਗੀ, ਪਰ ਇਹਨੇ ਜਾਗਣਾ ਨਹੀਂ ਕਿਉਂਕਿ ਆਪਣੇ ਏਜੰਡਿਆਂ ਦੇ ਵਿੱਚ ਮਸਤ ਹੈ ਇਹ। ਇਹਨਾਂ ਨੂੰ ਟੈਨਸ਼ਨ ਪੰਜਾਬ ਤੋਂ ਬਾਹਰ ਦੀ ਰਹਿੰਦੀ ਹੈ, ਇਹ ਦੌਰੇ ਪੰਜਾਬ ਤੋਂ ਬਾਹਰ ਰਹਿੰਦੇ ਨੇ। ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਜਿਸ ਤਰੀਕੇ ਨਾਲ ਕਾਨੂੰਨ ਅਮਨ ਅਮਾਨ ਦੀ ਸਥਿਤੀ ਬੁਰੀ ਤਰ੍ਹਾਂ ਚਰਮਰਾਈ ਹੋਈ ਹੈ, ਉਸ ਤੋਂ ਤੰਗ ਆ ਕੇ ਹੀ ਜਿਹੜੀ ਇਹ ਹੁਣ ਆਖਰਲੀ ਘਟਨਾ ਛੱਬੀ ਜਨਵਰੀ ਵਾਲੇ ਦਿਨ ਅੰਮ੍ਰਿਤਸਰ ਵਿਖੇ ਹੋਈ, ਉਹਦੇ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਜ਼ਿਲ੍ਹਾ Mohali ਦੇ ਵਿੱਚ ਹਰ ਵਿਧਾਨ ਸਭਾ 'ਚ, ਚਾਹੇ ਡੇਰਾਬੱਸੀ ਹੈ, ਚਾਹੇ ਖਰੜ ਹੈ, ਨਿਆਂ ਗਾਉਂ ਵਿੱਚ, Mohali ਦੇ ਵਿੱਚ ਹਰ ਜਗ੍ਹਾ ਇਸ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸ਼ਾਂਤੀਮਈ ਮੌਨ ਧਰਨਾ ਰੱਖਿਆ ਗਿਆ ਤਾਂ ਕਿ ਸਰਕਾਰ ਨੂੰ ਇਹ ਦੱਸਿਆ ਜਾਵੇ ਕਿ ਅਸੀਂ ਤੁਹਾਨੂੰ ਵਾਚ ਕਰ ਰਹੇ ਹਾਂ ਔਰ ਜੇ ਤੁਸੀਂ ਨਹੀਂ ਹਟੇ, ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਨਹੀਂ ਕੀਤਾ, ਫਿਰ ਅਸੀਂ ਸੜਕਾਂ ਤੇ ਆਪ ਉਤਰਾਂਗੇ।
ਸਰ, ਪਿਛਲੇ ਦਿਨੀ ਅਮ, ਜੇਕਰ ਗੱਲ ਕੀਤੀ ਜਾਵੇ, ਗ੍ਰਹਿ ਮੰਤਰੀ ਦੇ ਅਮਿਤ ਸ਼ਾਹ ਜੀ ਵੱਲੋਂ ਵੀ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਲੈ ਕੇ ਕੀ ਟਿੱਪਣੀ ਕੀਤੀ ਗਈ।
ਤੁਸੀਂ ਜੇ ਉਹ ਪੂਰਾ ਪੂਰਾ ਵਕਤਵਿਆ ਪੜ੍ਹੋ, ਜੇ ਤੁਸੀਂ ਉਹ ਜਿਹੜਾ ਦੇਖੋ, ਤੇ ਉਹ ਉਹਨੂੰ ਪੋਲੀਟੀਸਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹਦੇ ਵਿੱਚ ਗ੍ਰਹਿ ਮੰਤਰੀ ਜੀ ਨੇ ਬਾਬਾ ਸਾਹਿਬ ਵੱਲੇ, ਜਿਹੜੇ ਕਿ ਸਾਡੇ ਸਾਰਿਆਂ ਦੇ ਵੱਡੇ ਨੇਤਾ ਨੇ, ਜਿਨ੍ਹਾਂ ਨੂੰ ਅਸੀਂ ਸਾਰੇ ਬੰਦੇ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲ ਰਹੇ ਹਾਂ, ਉਹਨਾਂ ਨੂੰ ਗੱਲਾਂ ਨੂੰ ਤੋੜ ਮਰੋੜ ਕੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ। ਉਹ ਦੁੱਧ ਦਾ ਦੁੱਧ ਆ, ਪਾਣੀ ਦਾ ਪਾਣੀ ਆ, ਔਨ ਰਿਕਾਰਡ ਹੈ। ਤੁਸੀਂ ਉਹ ਪੂਰੀ ਵੀਡੀਓ ਦੇਖੋ, ਤੁਹਾਨੂੰ ਦੇਖੇਗਾ ਉਸ 'ਚ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ।
ਅੱਜ ਦਾ ਮੇਨ ਪ੍ਰੋਟੈਸਟ ਕੀ ਹੈ ਤੇ ਕਿੱਥੋਂ ਮਤਲਬ ਰੋਸ ਮਾਰਚ ਕਰਨਾ ਹੈ?
ਨਹੀਂ, ਇਹ ਪ੍ਰੋਟੈਸਟ ਨਹੀਂ ਹੈ ਜੀ, ਇਹ ਮੌਨ ਧਰਨਾ ਹੈ। ਅਸੀਂ ਬਾਬਾ ਸਾਹਿਬ ਦੀ ਮੂਰਤੀ ਦੇ ਅੱਗੇ ਬੈਠ ਕੇ ਧਰਨਾ ਦੇਵਾਂਗੇ ਮੌਨ ਰੂਪ ਦੇ ਵਿੱਚ ਔਰ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ।